Canada ਭਰ ਦੇ ਵਿੱਚ ਕੜੀ ਸਰਦੀ ਅਤੇ ਸਖਤ ਮੌਸਮ ਦੇ ਚਲਦੇ ਹਵਾਈ ਯਾਤਰਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਉੱਤੇ ਫਸੇ ਹੋਏ ਨੇ, ਕਿਉਂਕਿ ਉਡਾਨਾਂ ਵਿੱਚ ਵੱਡੇ ਪੱਧਰ ਉੱਤੇ ਦੇਰੀਆਂ ਅਤੇ ਰੱਦਗੀਆਂ ਦਰਜ ਕੀਤੀਆਂ ਗਈਆਂ ਨੇ। ਏਅਰ Canada, ਵੈਸਟਜੈਟ, ਜੈਜ਼, ਪੋਰਟਰ ਸਮੇਤ ਕਈ ਪ੍ਰਮੁੱਖ ਏਅਰਲਾਈਨਾਂ ਨੂੰ ਸਖਤ ਠੰਡ ਕਾਰਨ ਉਡਾਨਾਂ ਸੰਚਾਲਿਤ ਕਰਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟੋਰਾਂਟੋ, ਵੈਨਕੂਵਰ, ਮੌਂਟਰੀਅਲ, ਓਟਾਵਾ ਅਤੇ ਐਡਮੰਟਨ ਵਰਗੇ ਵੱਡੇ ਸ਼ਹਿਰ ਦੇ ਹਵਾਈ ਅੱਡੇ ਇਸ ਮੌਸਮੀ ਵਿਘਨ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਠੰਡੇ ਤਾਪਮਾਨ, ਬਰਫੀਲੀਆਂ ਹਵਾਵਾਂ ਅਤੇ ਰਨਵੇ ਉੱਤੇ ਆਈਸਿੰਗ ਕਾਰਨ ਉਡਾਨਾਂ ਦੇ ਸ਼ਡਿਊਲ ਜੰਮ ਗਏ ਨੇ। ਯਾਤਰੀ ਲੰਬੇ ਇੰਤਜ਼ਾਰ ਅਤੇ ਅਨਿਸ਼ਚਿਤਤਾ ਦੇ ਨਾਲ ਜੂਝ ਰਹੇ ਨੇ, ਜਿਸ ਦੇ ਨਾਲ ਹਵਾਈ ਅੱਡਿਆਂ ਉੱਤੇ ਨਿਰਾਸ਼ਾ ਤੇ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ। ਵਾਤਾਵਰਣ Canada ਵੱਲੋਂ ਜਾਰੀ ਕੀਤੀ ਗਈ ਠੰਡ ਦੀ ਚੇਤਾਵਨੀ ਨੇ ਸਥਿਤੀ ਨੂੰ ਹੋਰ ਵੀ ਗੰਭੀਰ ਬਣਾ ਦਿੱਤਾ ਹੈ। ਓਟਵਾ, ਟੋਰਾਂਟੋ, ਵੈਨਕੂਵਰ ਅਤੇ ਮੌਂਟਰੀਅਲ ਸਮੇਤ ਕਈ ਖੇਤਰਾਂ ਦੇ ਵਿੱਚ ਹਵਾ ਦੀ ਠੰਡ 35 ਤੋਂ 40 ਡਿਗਰੀ ਸੈਲਸੀਅਸ ਤੱਕ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਬਰਫੀਲੇ ਤੂਫਾਨਾਂ ਅਤੇ ਖਤਰਨਾਕ ਸੜਕਾਂ ਦੀ ਚੇਤਾਵਨੀ ਵੀ ਜਾਰੀ ਹੈ।